ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਵਿਖਾਉਣੇ ਆ। ਕੋਈ ਤੋਕੜ ਗੱਭਣ ਆ, ਕੋਈ ਬੱਚੇ ਤੋਂ ਬਿਨਾਂ ਆ, ਤੇ ਇੱਕ ਪੂਰੀ ਕੱਟੀ ਵੀ ਤੁਹਾਨੂੰ ਦਿਖਾਉਣੀ ਆ। ਬਾਕੀ ਹਰ ਵੀਡੀਓ 'ਚ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ, ਤੇ ਸਾਡੀਆਂ ਗੱਲਾਂ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀਏ ਆਪਾਂ।
ਨਾਂ ਵੀ ਜੀ ਮੇਰਾ ਜਿੰਦਾ ਜੇ।
ਹਾਂਜੀ,
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ ਤੇ ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਪੈਂਦਾ ਆਪਣਾ ਚਾਟੀਵਿੰਡ ਵੀ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਫੋਨ ਨੰਬਰ ਹੈ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਤੇ ਸ਼ੁਰੂਆਤ ਫਿਰ ਤੋਕੜ ਗੱਭਣ ਮੱਝ ਤੋਂ ਕਰ ਦਈਏ।
ਮਾਈ ਤੋਂ ਕਰ ਲਈ ਹਰਪੀ ਜੀ।
ਬਾਕੀ ਚੰਗੇ ਪਿੱਠ ਪੁੜੇ ਦੀ ਮੱਝ ਆ ਤੇ ਕੱਦ ਕਾਠ ਵੀ ਚੰਗਾ।
ਕੱਦ ਕੁੱਦ ਚੰਗਾ ਹਰਪੀ ਜੀ, ਵੇਖੋ ਮੈਂ ਗੱਡੀ ਚੰਗੇ ਘਰਾਣੇ ਵਾਲੀ ਆ, ਇੱਕ ਰੰਗ ਜੈਡ ਬਲੈਕ ਹੈ।
ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਹਰਪੀ ਜੀ ਪੰਜਾਂ ਮਹੀਨੇ ਦੀ ਚੈੱਕ ਪਾਸ ਹੋ ਗਈ।
ਚੈੱਕ ਪਾਸ ਪੰਜਾਂ ਮਹੀਨਿਆਂ ਦੀ, ਠੀਕ ਆ।
ਹਾਂਜੀ,
ਤੇ ਸੱਜਰ ਕਿੰਨਾ ਕੁ ਦੁੱਧ ਵਾਲੀ ਜੀ?
ਸੱਜਰ ਦੁੱਧ ਹਰਪੀ ਜੀ ਘਰ ਵਾਲੇ ਦੇ ਆਂਦੇ ਵੀ ਸਤਾਰਾਂ ਅਠਾਰਾਂ ਕਿਲੋ ਵਾਲੀ ਵੀ ਅਸੀਂ ਉਧਰੋਂ ਲਿਆਂਦੀ ਜੀਨ ਚੋਂ ਮੈਂ ਆਈ ਵੀ ਅੱਗੋਂ ਵੀ ਜਿੱਦਾਂ ਅਗਲੇ ਨੇ ਕਹਿਤਾ, ਅਗਲੇ ਨੇ ਦੱਸਿਆ ਉਹ ਆਪਾਂ ਦੱਸ ਦੇਣਾ ਅਗਲੇ ਨੂੰ।
ਹਾਂਜੀ ਹਾਂਜੀ। ਬਾਕੀ ਕੋਈ ਆਪਣਾ ਅੰਦਾਜ਼ਾ ਲਾ ਲੇ ਹਨਾ ਆਪਣਾ।
ਅਗਲਾ ਅੰਦਾਜ਼ਾ ਲਾ ਲੇ, ਮੈਂ ਚੰਗੀ ਆ, ਮੈਂ ਵੇਖ ਕੇ ਬੰਦਾ ਦੱਸ ਦੂਗਾ ਕਿੱਧਰ ਦੀ ਹੈ ਜੀ।
ਬਾਕੀ ਇਹ ਆ ਵੀ ਚਲੋ ਦੁੱਧ ਵਾਲੀ ਨਿਸ਼ਾਨੀਆਂ ਚੰਗੀਆਂ ਵਾ ਇਹਦੇ 'ਚ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਤੇ ਹੁਣ ਦੁੱਧ ਕਿੰਨਾ ਇਹਦੇ ਕੋਲ?
ਹੁਣ ਹਰਪੀ ਜੀ ਪੰਜ ਕਿਲੋ ਦੁੱਧ ਜਿਹੜਾ ਹਾਜ਼ਰ ਆ।
ਠੀਕ ਹੈ ਜੀ।
ਹਾਂਜੀ
ਆ ਥਣ ਵੀ ਇਹਦੇ ਦੇਖ ਸਕਦੇ, ਬਾਕੀ ਮਿਲਕ ਮੇਨ ਵੀ ਚੰਗੀ ਲੱਗੀ ਆ।
ਹਾਂਜੀ, ਕੱਦ ਬੁੱਤ ਬਹੁਤ ਵੱਡਾ ਵੀਰ ਜੀ, ਢਾਂਚਾ ਬਹੁਤ ਵੱਡਾ ਵੇਖੋ।
ਆਜੋ ਲੈ ਆਓ,
ਚਾਲ ਚੂਲ ਹਰਪੀ ਜੀ ਬਹੁਤ ਚੰਗੀ,
ਆਜੋ ਲੈ ਆਓ ਜੀ।
ਕੱਦ ਕੁੱਦ ਵੇਖੋ ਕਿੱਡਾ।
ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ ਤਰ੍ਹਾਂ।
ਨਵੀਂ ਥਾਂ ਆਏ ਕਰਕੇ ਨਾ।
ਖੜੇ ਕੋਈ ਸਾਂਭ ਵਾਲਾ, ਜਿੱਦਣ ਝੋਟੀ ਤਿਆਰ ਹੋਈ, ਮੱਝ ਤਿਆਰ ਹੋਈ, ਚੰਗੀ ਤਿਆਰ ਹੋਊਗੀ। ਚੈੱਕ ਪਾਸ ਕਿੰਨੇ ਕੁ ਦਿਨਾਂ ਚ ਵੀਰ ਜੀ ਕੋਈ ਕਰਵਾ ਲੇ?
ਹਰਪ੍ਰੀਤ ਜੀ ਵੀ ਵੀਡੀਓ ਬਣਾਈ ਆ, ਚੈੱਕ ਪਾਸ ਕਰਾ ਕੇ ਲਿਆਏ ਆ, ਚੈੱਕ ਪਾਸ ਕਰਾ ਕੇ ਦੇ ਦਾਂਗੇ ਵੀਰ ਜੀ।
ਹਾਂਜੀ, ਠੀਕ ਹੈ।
ਜਿਹੜਾ ਆਨਲਾਈਨ ਮੰਗਾਊਗਾ ਵੀਰ ਜੀ, ਜਾ ਕੇ ਚੈੱਕ ਕਰਾ ਕੇ ਤੇ ਕੋਈ ਗੱਲ ਨਹੀਂ ਵੀਰ ਜੀ, ਜਿੱਦਾਂ ਵੀ ਵੀਡੀਓ ਤੇ ਹੋਊਗਾ ਆਪਾਂ ਦੱਸਿਆ ਉਹ ਕੁਝ ਨਿਕਲੂਗਾ।
ਹਾਂਜੀ, ਕੋਈ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਚੈੱਕ ਕਰਾ ਲਏ ਹਨਾ, ਤੇ ਬਾਅਦ ਚੋਂ ਫਿਰ ਅਗਲੇ ਦੀ ਜ਼ਿੰਮੇਵਾਰੀ ਹੋਊਗੀ।
ਹਾਂਜੀ ਹਾਂਜੀ ਹਰਪ੍ਰੀਤ ਜੀ ਕਰਾ ਲਏ, ਅਗਲੇ ਦੀ ਜ਼ਿੰਮੇਵਾਰੀ। ਉਹਦਾ ਆਪਾਂ ਬਣਾਈ, ਚੈੱਕ ਕਰਾਈ ਆ, ਵੀਡੀਓ ਬਣਾਈ ਆ, ਉਹਦਾ ਆਪਾਂ ਅਗਲੇ ਨੂੰ ਸੈਂਡ ਕਰ ਦਾਂਗੇ।
ਹੂੰ, ਠੀਕ ਹੈ। ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ ਆਪਾਂ ਜ਼ਿਆਦਾ ਨਹੀਂ ਕਰਨਾ, ਕੋਈ ਲੀੜੇ ਨਹੀਂ ਲਾਉਣੇ, ਨਿੱਕੀ ਜੀ ਗੱਲ ਕਰਨੀ ਜਿਹਦੀ ਜਿੱਥੇ ਸ਼ਾਰਟ ਹੀ ਹੋਣੀ ਆ, ਤੇ ਆਪਾਂ ਪੈਂਹਠ ਹਜ਼ਾਰ ਦੀ ਮੈਂ ਦੇ ਦਾਂ, ਪੈਂਹਠ ਹਜ਼ਾਰ ਦੀ ਮੈਂ ਦੇ ਦਾਂਗੇ, ਏਡੀ ਮੈਂ ਦਿੰਦਾ ਕੋਈ ਨਹੀਂ ਹਰਪ੍ਰੀਤ ਜੀ।
ਹਾਂਜੀ ਹਾਂਜੀ। ਅੱਛਾ, ਪੈਂਹਠ ਹਜ਼ਾਰ ਦੀ।
ਵੇਖੋ ਮੈਂ ਹਾਂਜੀ ਹਾਂਜੀ,
ਬਾਕੀ ਚਲੋ ਜਿੱਦਣ ਤਿਆਰ ਹੋਈ ਤੇ ਚੰਗੀ ਰਕਮ ਦੀ ਤਿਆਰ ਹੋਣੀ ਹੈ ਇਹ ਵੀ।
ਤੇ ਹੁਣ ਆਹ ਗਾਂ ਜੇ।
ਇਹ ਯਾਰ ਪੀਜੀ ਸੂਈ ਨੂੰ ਕੋਈ ਡੇਢ ਕੁ ਮਹੀਨਾ ਹੋ ਗਿਆ ਜੇ।
ਅੱਛਾ,
ਦੁੱਧ ਇਹਦੇ ਕੋਲੇ ਕੋਈ ਦਸ ਹੋ ਜੇ, ਗਿਆਰਾਂ ਹੋ ਜੇ ਤਿਆਰ ਹੈ, ਜਿਹੜਾ ਆਪਾਂ ਇੱਥੇ ਚਵਾ ਕੇ ਦੇਣਾ।
ਠੀਕ ਆ।
ਤੇ ਮੇਰਾ ਵੀਰ ਆਉਣ ਦੀ ਖੇਚਲ ਕਰਿਆ ਕਰੋ, ਫੋਨਾਂ ਤੇ ਨਾ ਮੰਗਾਇਆ ਕਰੋ, ਤੁਹਾਡੇ ਵੀ ਕੋਈ ਮਨ 'ਚ ਸ਼ੰਕਾ ਨਾ ਰਵੇ।
ਹਾਂਜੀ ਹਾਂਜੀ,
ਤੇ ਅਗਲੇ ਥਾਂ 'ਚ ਵੀ ਜੀ ਧਾਰਾਂ ਘੱਟ ਜੇ ਇਹਦੇ।
ਬੈਣੀ ਵਾਲੇ ਪਾਸੇ।
ਹਾਂਜੀ, ਬਹਿਣੀ ਵਾਲੇ ਪਾਸੇ।
ਠੀਕ ਆ,
ਤੇ ਆਪਾਂ ਨਿਗਾਹ ਜਿਹਾ ਭਾਅ ਪਾਉਣਾ, ਚਲੋ ਵੀ ਦੁੱਧ ਪੀਣ ਵਾਲਾ ਲੈ ਲੇ ਵਿਚਾਰਾ।
ਠੀਕ ਆ।
ਸਾਰੇ ਭੈਣ ਭਰਾ ਇੱਕੋ ਜਿਹੇ ਨਹੀਂ ਹੁੰਦੇ, ਚੰਗੀਆਂ ਲੈਣ ਵਾਲੇ ਨਹੀਂ ਹੁੰਦੇ, ਕੋਈ ਟਾਈਮ ਪਾਸ ਕਰਨ ਵਾਲਾ ਵੀ ਭੈਣ ਭਰਾ ਹੁੰਦਾ ਹਰਪੀ ਜੀ।
ਹਾਂਜੀ,
ਥਾਂ ਥੂੰ ਚੰਗਾ ਲੱਗਾ, ਮਗਰ ਵੱਛੀ ਇਹਦੇ।
ਮਗਰ ਇਹਦੇ ਵੱਛੀ ਹੈਗੀ ਆ, ਵੱਛੀ ਇਹਦੀ ਬਾਹਰ ਵਜੀ।
ਹਾਂਜੀ, ਥਾਂ 'ਚ ਧਾਰਾਂ ਘੱਟ ਆ।
ਅਗਲੇ ਥਣ 'ਚ ਧਾਰਾਂ ਜਿਹੜੀਆਂ ਵਾ ਕੋਈ ਤਿੰਨ ਥਣ ਹੀ ਮੰਨ ਕੇ ਚੱਲੋ, ਇਹ ਥੋੜੀਆਂ ਹੀ ਧਾਰਾਂ ਆ ਉਹਦੇ 'ਚ, ਉੱਚਾ ਹੋਇਆ ਥਣ।
ਹਾਂਜੀ, ਉਹ 'ਚ ਪੰਦਰਾਂ ਕੁ ਧਾਰਾਂ ਆਉਂਦੀਆਂ। ਆਹ ਵੱਛੀ ਹਰਪੀ ਜੀ ਇਹਦੀ।
ਆਹ ਵੱਛੀ ਜੇ ਜਿਹੜੀ ਇਹਦੀ, ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੀ ਇੱਥੋਂ ਲਾਗੇ ਤੋਂ ਨਾ ਦੇਖ ਸਕਦੇ, ਆਹ ਥਣ 'ਚ ਧਾਰਾਂ ਘੱਟ ਜਿਹੜਾ ਅਗਲਾ।
ਹਾਂਜੀ ਹਾਂਜੀ, ਉੱਡਦੀਆਂ ਵਾਲੇ ਕੰਮ ਕਰਨਾ ਹਰਪੀ ਦਾ।
ਤੇ ਇਹਦਾ ਮੁੱਲ ਫਿਰ ਵੀਰ ਜੀ
ਜਿੰਨੇ ਦੀ ਚੰਗੀ ਲੱਗਦੀ ਆ ਜਾ ਵੀ ਉਹਨੇ ਦੀ ਦੇ ਦੇਣੀ, ਜਿੰਨੇ ਦੀ ਕਹਿ ਦੇਗਾ ਤੂੰ।
ਕਿੰਨੇ ਦੀ?
ਤੈਨੂੰ ਕਦੀ ਗਰਸਿਆ ਸੀ? ਜਿੰਨੇ ਦੀ ਆ ਦੋ ਦਸ ਕਿਲੋ ਖੁੱਲਾ ਡੁੱਲਾ ਲੀਟਰ ਪਰਵਾ ਕੇ ਇੱਥੇ ਦੇਣੀ ਦੋ ਟਾਈਮ।
ਦੁੱਧ ਕਿੰਨਾ ਜੇ? ਅੱਛਾ, ਤੇ ਤਿੰਨ ਥਣਾਂ ਦੇ ਹਿਸਾਬ ਨਾਲ ਕਰੀਏ ਗੱਲ ਇਹਦੀ,
ਹਾਂਜੀ, ਜਿੰਨੇ ਦੀ ਆ ਕੇ ਦੇ ਦਾਂਗੇ ਅੱਜ, ਇੱਕੋ ਹੀ ਗੱਲ ਦੇ ਦਾਂਗੇ।
ਇੱਕੋ ਗੱਲ ਕਰ ਦਈਏ, ਵੀਹ ਦੀ ਦੇ ਦਈਏ।
ਉਹ ਚੋਂ ਹਜ਼ਾਰ ਛੱਡ ਦਾਂ, ਉੱਨੀ ਦੀ ਦੇ ਦਾਂਗੇ, ਦੋ ਦਸ ਕਿਲੋ ਚਵਾ ਕੇ ਦਾਂਗੇ।
ਠੀਕ ਹੈ। ਅੱਛਾ, ਉੱਨੀ ਦੀ ਦੇ। ਠੀਕ ਹੈ।
ਇਹਦੇ ਕੋਲੇ ਹਰਪੀ ਦੇ ਦੁੱਧ ਹੋਊਗਾ ਗਿਆਰਾਂ ਕਿਲੋ, ਗਿਆਰਾਂ ਹਜੇ ਬਾਰਾਂ ਹਜੇ, ਥੱਲੋਂ ਸਫਾਈ ਵੇ।
ਅੱਛਾ, ਇਹਦਾ ਇਹਦਾ ਬੱਚਾ ਨਹੀਂ ਹੈਗਾ ਹਨਾ?
ਇਹਦਾ ਬੱਚਾ ਨਹੀਂ ਹੈਗਾ। ਇਹਨੂੰ ਆਪਾਂ ਹਰਪੀ ਜੀ ਇਹਦੇ ਨਾ ਰੋੜਾ ਆ ਗਿਆ ਸੀ ਪੈਰ ਥੱਲੇ, ਮੈਂ ਲਵਾਤੀ ਆ ਖੁਰੀ, ਤੇ ਉਹਦਾ ਦੁੱਧ ਦੱਧ ਨੂੰ ਬਹੁਤ ਚੰਗੀ ਹਰਪੀ ਦੇ।
ਅੱਛਾ, ਠੀਕ ਹੈ, ਠੀਕ ਹੈ,
ਹਾਂ, ਇਹਦਾ ਵੀ ਆਪਾਂ ਭਾਅ ਮੁਫਤ ਵਾਲਾ ਹੀ ਪਾ ਦੇਣਾ।
ਠੀਕ ਹੈ। ਇਹਦੇ ਇੱਕ ਪੈਰ ਥੱਲੇ ਖੁਰੀ ਕਹਿੰਦੇ ਲਵਾਈ ਆ, ਰੋੜਾ ਆ ਗਿਆ ਸੀ ਥੱਲੇ।
ਲਵਾਤੀ ਹਰਪੀ ਜੀ, ਰੋੜਾ ਜਿਹਾ ਆ ਗਿਆ ਸੀ ਦਸ ਸਾਲ ਕੇ, ਉਹ ਤਾਂ ਕੱਚੇ ਥਾਂ ਤੇ ਵੇਖੋ ਵਧੀਆ ਤੁਰਦੀ ਹੈ।
ਅੱਜ ਲੈ ਆਓ ਜੀ।
ਹਾਂ, ਇਹ ਕਰੀ ਥਾਂ ਥੂਣ ਵਿਖਾ ਦੋ, ਐ ਪੀੜੀਆਂ ਵਰਗੇ ਥਾਣ
ਤੇ ਹਵਾਨਾ ਮਗਰੋਂ ਦੇਖ ਸਕਦੇ ਜੀ, ਤੇ ਹੱਥਾਂ ਨਾਲ ਵੀ ਇਹਦੇ ਦੇਖ ਸਕਦੇ ਲਾਗੇ। ਲੈ ਜਾਓ ਜੀ।
ਆ ਵੀ। ਇਹ ਵੀ ਆਪਾਂ ਦੇ ਦੇਣੀ ਵੀਹ ਦੀ, ਦੁੱਧ ਗਿਆਰਾਂ ਕਿਲੋ ਚਵਾ ਦਾਂਗੇ ਇੱਥੇ।
ਅੱਛਾ, ਇਹ ਵੀ ਵੀਹ ਦੀ। ਠੀਕ ਆ,
ਇਹਨੇ ਦੀ ਮਿਲਣੀ ਕਿਤੋਂ ਨਹੀਂ, ਭਾਵੇਂ ਸਾਰੀ ਦਿਹਾੜੀ ਵੀਡੀਓ ਵੇਂਦਾ ਰਹੇ ਕੋਈ।
ਠੀਕ ਆ।
ਹਾਂਜੀ, ਇਹ ਦੋਂਦੀ ਕੱਟੀ ਹਰਪੀ ਦਾ, ਢਾਈਆਂ ਕੁ ਸਾਲਾਂ ਦੀ ਉਮਰ ਹੋਊ ਇਹਦੀ।
ਤੇ ਆ ਪੂਰੀ ਕੱਟੀ ਆ ਗਈ। ਠੀਕ ਆ, ਤੋਰ ਦਈਏ ਵੀ ਇੱਕ ਵਾਰੀ।
ਆਜੋ ਲੈ ਆਓ ਫਿਰ। ਬਾਕੀ ਇਹ ਵੀ ਇਹਦੇ ਚਾਰੇ ਥਣ ਵੱਖਰੇ ਵੱਖਰੇ ਲੱਗੇ।
ਐ ਬਰਾਬਰ ਤੇ ਆ ਵੀਰ ਜੀ, ਕੋਈ ਫੋੜ ਛਾਂਗ ਨਹੀਂ ਹੈਗੀ ਨਾਲ।
ਤੇ ਇਹਦਾ ਮੁੱਲ ਫਿਰ?
ਇਹ ਆਪਾਂ ਰੁਪਈਏ ਪੰਜੀ ਹਜ਼ਾਰ ਦੀ ਦੇ।
ਅੱਛਾ, ਪੰਜੀ ਹਜ਼ਾਰ ਦੀ।
ਹਾਂਜੀ
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਉਹ ਤੋਕੜ ਗੱਭਣਾ ਉਹ ਚੈੱਕ ਕਰਾ ਕੇ ਲੈ ਜੇ, ਤੇ ਆ ਸੂਈਆਂ ਸਵਾਈਆਂ ਆਪਦੀਆਂ ਦੋ ਟਾਈਮ ਚੋ ਕੇ ਖੜਨ।
ਹਾਂਜੀ।
ਵੀਡੀਓ ਵਾਲੇ ਦਾ ਮਤਲਬ ਉਹਨੇ ਵੀਡੀਓ ਬਣਾਉਣੀ ਹੈ ਤੇ ਇਹਨਾਂ ਦਾ ਫਰਜ਼ ਹੈ ਵੀ ਆ ਕੇ ਆਪਣੀਆਂ ਚੈੱਕ ਕਰਕੇ ਖੜਨ, ਤਸੱਲੀ ਕਰਕੇ ਖੜਨ ਵੀਰ ਜੀ।
ਠੀਕ। ਹਾਂਜੀ। ਤਸੱਲੀ ਕਰਕੇ ਖੜੋ ਹਨ। ਠੀਕ ਹੈ ਵੀਰ ਜੀ।